का सबसे पहले हम स्वागत करते हैं, जो इतने खराब मौसम के बावजूद आप लगातार यहाँ पे हमारी आवाज़ को देश और दुनिया में पहुँचा रहे हैं, उसके लिए हम आपके सदैव ऋणी रहेंगे। और मैं परिचय करा देता हूँ, अ, हमारे बीच में आदरणीय काका सिंह कोटड़ा जी हैं, जनरल सेक्रेटरी भारतीय किसान यूनियन एकता सिद्धूपुर से। उनके दाईं तरफ डॉक्टर गुरप्रवेश जी हैं, फाइव रिवर्स एसोसिएशन जो टीम है जो कंटिन्यूअस डल्लेवाल साहब की सेहत को मॉनिटर कर रही है। उनके दाईं तरफ दिलबाग सिंह हरिगढ़ जी हैं और मेरे बाईं तरफ सतनाम सिंह बागड़िया जी हैं, उनके बाईं तरफ राजेंद्र सिंह चहल जी हैं और उनके बाईं तरफ गुरसाहब जी हैं। तो मैं सबसे पहले निवेदन करूंगा एक बार डॉक्टर साहब पूरे आज का जो मेडिकल बुलेटिन है जो आज उन्होंने चेक किया है उसके बारे में डॉक्टर गुरप्रवेश जी बात रखेंगे। डॉक्टर गुरप्रवेश।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਪਰਵੇਸ਼। ਅਸੀਂ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਤੋਂ ਪਹਿਲੇ ਦਿਨ ਤੋਂ ਸਾਰੇ ਫਾਰਮਰਸ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਅਸੀਂ ਪੰਜਾਹ ਡਾਕਟਰਸ ਦੀ ਟੀਮ ਡਾਕਟਰ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਦੇ ਰਾਹੀਂ, ਵੀਡੀਓ ਕਾਨਫਰੰਸ ਰਾਹੀਂ ਸਾਰੀ ਡਿਸਕਸ਼ਨ ਕਰਦੇ ਹਾਂ। ਸਾਰੇ ਸਪੈਸ਼ਲਿਸਟ ਉਹ 'ਚ ਇਨਕਲੂਡਡ ਹੁੰਦੇ ਨੇ। ਜੇ ਅੱਜ ਦਾ ਮੈਂ ਤੁਹਾਨੂੰ ਅਪਡੇਟ ਦਵਾਂ ਤਾਂ ਉਹਨਾਂ ਦੀ ਰਾਤ ਕਾਫੀ ਔਖੀ ਬੀਤੀ। ਇਲੈਕਟ੍ਰੋਲਾਈਟ ਇੰਬੈਲੈਂਸ ਕਰਕੇ ਤੇ ਸਟਾਰਵੇਸ਼ਨ ਕਰਕੇ ਉਹਨਾਂ ਦੀ ਨੀਂਦ ਦੀ ਬਹੁਤ ਡਿਸਟਰਬੈਂਸ ਰਹੀ, ਬਿਲਕੁਲ ਸੌਂ ਨਹੀਂ ਸਕੇ ਉਹ ਸਵੇਰ ਤੱਕ। ਦੂਸਰੀ ਗੱਲ, ਉਹਨਾਂ ਦੇ ਸਰੀਰ 'ਚ ਕਾਫੀ ਕੜੱਲ ਪੈ ਰਹੇ ਸੀ, ਬਹੁਤ ਬੇਚੈਨੀ ਨਾਲ ਉਹਨਾਂ ਨੇ ਰਾਤ ਕੱਟੀ। ਜੇ ਮੈਂ ਚੈੱਕ ਕਰਨ ਦੀ ਗੱਲ ਕਰਾਂ ਤਾਂ ਉਹਨਾਂ ਨੇ ਜਦੋਂ ਐਗਜ਼ਾਮੀਨੇਸ਼ਨ ਕੀਤੀ ਅੱਜ, ਵੀਕਨੈਸ ਕਾਫੀ ਜ਼ਿਆਦਾ ਪ੍ਰੋਮੀਨੈਂਟ ਸੀਗੀ। ਜੇ ਉਹਨਾਂ ਦੇ ਮੈਂ ਪਹਿਲਾਂ ਦੇਖਣ ਨੂੰ ਅੱਖਾਂ ਵੀ ਥੱਲੇ ਕਰ ਰਿਹਾ ਸੀਗਾ ਤੇ ਉਹ ਵੀ ਚੰਗੀ ਤਰ੍ਹਾਂ ਨਹੀਂ ਸੀ ਉਹ ਕਰ ਪਾ ਰਹੇ। ਦੂਸਰਾ, ਉਹਨਾਂ ਦਾ ਬੀਪੀ ਕੱਲ੍ਹ ਨਾਲੋਂ ਦਸ ਪੁਆਇੰਟ ਥੱਲੇ ਸੀਗਾ। ਬੀਪੀ ਕੱਲ੍ਹ ਤੋਂ ਜੇ ਸਾਡੀ ਮੋਨੀਟਰਿੰਗ ਛੇ ਛੇ ਘੰਟੇ ਬਾਅਦ ਚੌਵੀ ਘੰਟੇ ਚੱਲ ਰਹੀ ਹੈ ਉਹਨਾਂ ਦੀ, ਤਾਂ ਬੀਪੀ ਵੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਤੇ ਜੇ ਲੈਬਸ ਦੀ ਗੱਲ ਕਰੀਏ ਇਸ ਤੋਂ ਬਾਅਦ ਤਾਂ ਉਹਨਾਂ ਦੇ ਐਲ ਐਫ ਟੀਜ਼ ਕਾਫੀ ਫਲਕਚੁਏਟ ਕਰਦੇ ਨੇ, ਜੀ ਐਫ ਆਰ ਘਟਿਆ ਹੋਇਆ ਹੈ, ਕ੍ਰੈਟਿਨ ਵਧਿਆ ਹੋਇਆ ਹੈ, ਕੀਟੋਨ ਬਾਡੀਜ਼ ਕਾਫੀ ਉੱਤੇ ਨੇ, ਇਲੈਕਟ੍ਰੋਲਾਈਟ ਇੰਬੈਲੈਂਸ ਹੋਇਆ ਹੋਇਆ, ਜਿਸ ਕਰਕੇ ਸਾਨੂੰ ਬਹੁਤ ਡਰ ਰਹਿੰਦਾ ਉਹਨਾਂ ਦੇ ਆਰਗਨ ਫੇਲੀਅਰ ਦਾ। ਕੋਈ ਵੀ ਆਰਗਨ ਕਿਸੇ ਵੀ ਰਾਹੀਂ ਕਿਸੇ ਵੀ ਟਾਈਮ ਕੋਈ ਵੀ ਆਰਗਨ ਫੇਲ ਹੋ ਸਕਦਾ ਹੈ। ਜਿਸ ਜਦੋਂ ਵੀ ਇਹ ਆਰਗਨ ਜੇ ਕਦੇ ਫੇਲ ਹੋਇਆ ਤਾਂ ਸਾਨੂੰ ਟਾਈਮ ਨਹੀਂ ਥਿਆਏਗਾ। ਇੱਕ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੂੰਗਾ, ਜਿੱਥੇ ਸਾਰਿਆਂ ਦੇ ਮਨਾਂ 'ਚ ਇਹ ਸਵਾਲ ਹੋਏਗਾ ਕਿ ਕੋਈ ਵੀ ਇਨਸਾਨ ਬਿਨਾਂ ਖਾਧੇ ਕਿੰਨੇ ਦਿਨ ਕੱਢ ਸਕਦਾ ਹੈ। ਮੈਂ ਤੁਹਾਨੂੰ ਇੱਕ ਡੈਫੀਨੇਟ ਨੰਬਰ ਤਾਂ ਨਹੀਂ ਦੇ ਸਕਦਾ, ਪਰ ਇਹ ਜ਼ਰੂਰ ਦੱਸ ਸਕਦਾ ਵੀ ਇਹ ਕਿਸ ਚੀਜ਼ 'ਤੇ ਡਿਪੈਂਡ ਕਰਦਾ ਹੈ। ਸਭ ਤੋਂ ਪਹਿਲੀ ਗੱਲ ਕਿ ਉਹਨਾਂ ਦੇ ਜਦੋਂ ਬ- ਬੰਦਾ ਸ਼ੁਰੂ ਕਰਦਾ ਭੁੱਖ ਹੜਤਾਲ, ਉਦੋਂ ਉਹਦੀ ਸਰੀਰ ਦੀ ਕੀ ਸਥਿਤੀ ਹੁੰਦੀ ਹੈ, ਉਹਦੀ ਫੈਟ ਕਿੰਨੀ ਹੁੰਦੀ ਹੈ। ਦੂਸਰੇ ਨੰਬਰ 'ਤੇ ਉਹਦਾ ਮੈਟਾਬੋਲਿਜ਼ਮ ਕਿੱਦਾਂ ਦਾ ਹੁੰਦਾ ਹੈ। ਤੀਸਰੇ ਨੰਬਰ 'ਤੇ ਉਹਨਾਂ ਦੀ will power ਕਿੱਦਾਂ ਦੀ ਹੈ। ਤੇ ਜੇ ਮੈਂ ਅ, ਜ- ਡੱਲੇਵਾਲ ਸਾਹਿਬ ਜੀ ਦੀ ਗੱਲ ਕਰਾਂ ਤਾਂ ਉਹਨਾਂ ਦੀ will power ਬਹੁਤ ਹੀ ਜ਼ਿਆਦਾ ਤਗੜੀ ਹੈ। ਜਦੋਂ ਪਹਿਲੇ ਦਿਨ ਉਹਨਾਂ ਨੂੰ ਆਰਥੋਸਟੈਟਿਕ ਹਾਈਪੋਟੈਂਸ਼ਨ ਕਰਕੇ ਅੱਖਾਂ ਮੂਹਰੇ ਹਨੇਰਾ ਆ ਗਿਆ ਸੀਗਾ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ, ਤਾਂ ਅਸੀਂ ਬਾਹਰ ਉਹਨਾਂ ਨੂੰ ਚੈੱਕਅਪ ਲਈ ਲੈ ਕੇ ਆਏ ਸੀਗੇ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਬੀਪੀ ਤੁਹਾਡਾ ਇੰਨਾ ਥੱਲੇ ਡਿੱਗਿਆ ਹੋਇਆ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ? ਉਹਨਾਂ ਨੇ ਮੈਨੂੰ ਇੱਕੋ ਜਵਾਬ ਦਿੱਤਾ ਕਿ ਮੈਂ ਬਿਲਕੁਲ ਠੀਕ ਹਾਂ। ਮੈਂ ਜਦੋਂ ਦੁਬਾਰਾ ਉਹਨਾਂ ਨੂੰ ਅੰਦਰ ਲੈ ਕੇ ਗਿਆ ਤਾਂ ਮੈਂ ਉਦੋਂ ਦੁਬਾਰਾ ਪੁੱਛਿਆ, ਬਾਪੂ ਜੀ, ਜਦੋਂ ਬਾਹਰ ਅਸੀਂ ਬੈਠੇ ਸੀਗੇ ਤੁਹਾਡਾ ਬੀਪੀ ਡਿੱਗਿਆ ਸੀ, ਤੁਹਾਨੂੰ ਕੁਝ ਮਹਿਸੂਸ ਹੋਇਆ ਸੀ? ਉਹਨੇ ਮੈਨੂੰ ਉਸ ਵਕਤ ਦੱਸਿਆ ਕਿ ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ ਸੀਗਾ, ਪਰ ਉਹਨਾਂ ਨੇ ਇੱਕ ਵਾਰੀ ਵੀ ਜ਼ਹਿਰ ਨਹੀਂ ਕਿਸੇ ਨੂੰ ਫਿਕਰ 'ਚ ਨਹੀਂ ਆਉਣ ਦਿੱਤਾ ਬਾਹਰ ਬੈਠਿਆਂ ਨੂੰ ਕਿ ਕੋਈ ਮੇਰੀ ਸਿਹਤ ਦਾ ਫਿਕਰ ਵੀ ਕਰੇ। ਤਾਂ ਉਹਨਾਂ ਦੀ ਦ੍ਰਿੜ ਬਹੁਤ ਜ਼ਿਆਦਾ ਹੈ। ਅਸੀਂ ਉਹਨਾਂ ਦੇ ਨਾਲ ਆ, ਸਾਰਾ ਚੈੱਕਅਪ ਕਰ ਰਹੇ ਹਾਂ।
ਬਸ ਇੱਕ ਬਹੁਤ ਜ਼ਿਆਦਾ ਜਿਹੜੀ ਚਿੰਤਾ ਵਾਲੀ ਵਿਸ਼ਾ ਹੈ ਕਿ ਉਹਨਾਂ ਦਾ ਕਾਰਡੀਅਕ ਅਰੈਸਟ ਕਦੇ ਵੀ ਹੋ ਸਕਦਾ ਹੈ, ਕਿਉਂਕਿ ਸੱਤ ਦਿਨਾਂ ਦੇ ਭੁੱਖ ਤੋਂ ਬਾਅਦ ਭੁੱਖ ਹੜਤਾਲ ਤੋਂ ਬਾਅਦ ਕਾਰਡੀਅਕ ਅਰੈਸਟ ਦਾ ਰਿਸਕ ਬਹੁਤ ਵੱਧ ਜਾਂਦਾ ਹੈ। ਇਸ ਕਰਕੇ ਅਸੀਂ ਹਮੇਸ਼ਾ ਵਾਰਨ ਕਰਦੇ ਰਹਿੰਦੇ ਹਾਂ ਕਿ ਕਿਸੇ ਵੀ ਪਲ, ਕਿਸੇ ਵੀ ਘੜੀ ਕੁਝ ਵੀ ਹੋ ਸਕਦਾ ਹੈ। ਧੰਨਵਾਦ ਜੀ।
मैं एक मिनट, मैं निवेदन करता हूं भारतीय किसान यूनियन एकता सिद्धूपुर के जनरल सेक्रेटरी काका सिंह कोटला जी, वो विस्तार से आज आपके सामने बात रखेंगे।
ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਨੇ ਸਾਰੀ ਜਿਹੜੀ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਦੀ ਸਥਿਤੀ ਹੈ, ਉਹ ਸਾਰੀ ਆਪਾਂ ਨੂੰ ਸਾਫ਼ ਕਰਤੀ ਹੈ। ਅੱਜ ਉਹ ਅਠਾਈਵੇਂ ਦਿਨ ਚ ਆ ਗਏ, ਅਠਾਈ ਦਿਨ ਹੋ ਗਏ, ਜੇ ਲਗਭਗ ਇਹ ਕਹਿਣਾ ਹੋਵੇ ਵੀ ਮਹੀਨਾ ਹੋ ਗਿਆ। ਤਾਂ ਉਹਨਾਂ ਦੀ ਸਥਿਤੀ ਕਿਉਂ ਹੈ, ਸਥਿਤੀ ਇਹ ਬਣੀ ਕਿਉਂ ਹੈ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਕਿ ਜਿਹੜੀਆਂ ਮੰਗਾਂ ਤੇ ਸਾਡੇ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਮੋਰਚਾ ਲੱਗਿਆ ਹੋਇਆ, ਉਹ ਮੰਗਾਂ ਲਾਗੂ ਕਰਵਾਉਣ ਲਈ ਇਹ ਸਥਿਤੀ ਦੇ ਵਿੱਚ ਆਉਣਾ ਪਿਆ ਕਿ ਸਰਕਾਰ ਜਦੋਂ ਚਾਰ ਗੇੜ ਦੀਆਂ ਮੀਟਿੰਗਾਂ ਛੱਡ ਕੇ ਚੁੱਪ ਹੋਈ ਹੈ, ਚੁੱਪ ਤੋੜਨ ਵਾਸਤੇ ਤੇ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਛੱਬੀ ਤਰੀਕ ਤੋਂ ਜਿਹੜਾ ਪ੍ਰਧਾਨ ਜੀ ਨੇ ਐਲਾਨ ਕੀਤਾ ਸਾਡੇ ਦੋਨੇ ਫੋਰਮਾਂ ਨਾਲ, ਅਸੀਂ ਉਹ ਸਾਰੀਆਂ ਸਥਿਤੀਆਂ ਦੇ ਵਿੱਚ ਜਿਹੜੇ ਸਾਰੇ ਪ੍ਰੋਗਰਾਮ ਆਪਾਂ ਦੇ ਚੁੱਕੇ ਹਾਂ। ਤਾਂ ਹੁਣ ਜਿਹੜਾ ਅਗਲਾ ਪ੍ਰੋਗਰਾਮ ਸਾਨੂੰ ਕਿਉਂ ਦੇਣਾ ਪੈ ਰਿਹਾ, ਭਾਵੇਂ ਪੂਰੇ ਦੇਸ਼ ਦੀ ਭਾਵਨਾਵਾਂ ਡੱਲੇਵਾਲ ਸਾਹਿਬ ਦੀ ਸੋਚ ਤੇ ਵਿਚਾਰ ਤੇ ਉਹ ਮੰਗਾਂ ਨਾਲ ਜੁੜੀ ਹੋਈ ਹੈ, ਪਰ ਫਿਰ ਵੀ ਜਿਹੜਾ ਜੰਪਲ ਸਾਡੇ ਪੰਜਾਬ ਦਾ, ਸਾਡੇ ਉਹ ਨਿੱਕਾ ਜਿਹਾ ਪਿੰਡ ਡੱਲੇਵਾਲ ਸਾਹਿਬ ਜ਼ਿਲ੍ਹਾ ਫਰੀਦਕੋਟ ਨਾਲ ਸੰਬੰਧਿਤ ਤੇ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਲੋਕ ਆ ਰਹੇ ਨੇ, ਹਰੇਕ ਇਨਸਾਨ ਦੀ ਇੱਛਾ ਹੈ ਕਿ ਡੱਲੇਵਾਲ ਸਾਹਿਬ ਦੇ ਦਰਸ਼ਨ ਕੀਤੇ ਜਾਣ। ਤਾਂ ਆਪਾਂ ਅਠਾਈ ਦਿਨਾਂ ਦੇ ਵਿੱਚ ਦੇਖਿਆ ਕੋਈ ਜ਼ਿਲ੍ਹਾ, ਕੋਈ ਬਲਾਕ, ਕੋਈ ਪਿੰਡ, ਸ਼ਹਿਰ, ਕਸਬਾ ਨਹੀਂ ਰਿਹਾ ਹੋਣਾ ਜਿਹੜੇ ਖਨੌਰੀ ਹਾਜ਼ਰੀ ਨਾ ਲਵਾ ਕੇ ਗਏ ਹੋਣ। ਤਾਂ ਵੱਡੀ ਗਿਣਤੀ ਦੇ ਵਿੱਚ ਕੱਲ ਪਰਿਵਾਰਾਂ ਸਮੇਤ ਲੋਕ ਇੱਥੇ ਆਏ ਨੇ। ਸਾਨੂੰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੰਚਾਇਤਾਂ ਮਤੇ ਦੇ ਕੇ ਗਈਆਂ ਨੇ ਕਿ ਅਸੀਂ ਜੇ ਪਿੰਡ ਵੱਲੋਂ ਜਥੇ ਵੀ ਤੋਰਾਂਗੇ, ਰਾਸ਼ਨ ਵੀ ਭੇਜਾਂਗੇ ਤੇ ਅਪੀਲ ਵੀ ਕਰਾਂਗੇ ਸਰਕਾਰ ਨੂੰ ਕਿ ਮੰਗਾਂ ਮੋਰਚੇ ਦੀਆਂ ਲਾਗੂ ਕਰਨ। ਤਾਂ ਅੱਜ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਪੰਜਾਬ ਟੈਕਸੀ ਯੂਨੀਅਨ ਉਹ ਵੀ ਹਮਾਇਤ ਤੇ ਆਏਗੀ ਤੇ ਲਿਖ ਕੇ ਆਪਦਾ ਲੈਟਰ ਪੇ ਵੀ ਦੇ ਕੇ ਗਏ ਸਾਨੂੰ। ਤਾਂ ਉਹਦੀ ਸਥਿਤੀ ਦੇ ਵਿੱਚੋਂ ਜਿਹੜਾ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਸਵੇਰ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ, ਉਹਦੇ ਵਿੱਚ ਜਿੰਨੇ ਵੀ ਵਰਗ ਹੈ, ਇਕੱਲੇ ਇਹ ਕਿਸਾਨਾਂ ਦਾ ਮਸਲਾ ਨਹੀਂ, ਇਕੱਲੇ ਕਿਸਾਨ ਜਥੇਬੰਦੀ ਦਾ ਮਸਲਾ ਨਹੀਂ, ਪੰਜਾਬ ਨਾਲ ਇਸ਼ੂ ਜੁੜਿਆ ਹੋਣ ਕਰਕੇ, ਸਾਡੇ ਆਗੂ ਜੁੜਿਆ ਹੋਣ ਕਰਕੇ, ਜਿਹੜੀਆਂ ਪੰਜਾਬ ਦਾ ਹੁਣ ਤੱਕ ਯੋਗਦਾਨ ਰਿਹਾ ਕੇਂਦਰ ਨੂੰ ਅਨਾਜ ਪੈਦਾ ਕਰਕੇ ਭੁੱਖਮਾਰੀ ਤੋਂ ਸਟੇਟਾਂ ਨੂੰ ਬਚਾਇਆ। ਸਾਡਾ ਪ੍ਰਧਾਨ ਮੰਤਰੀ ਬਾਹਰ ਜਾ ਕੇ ਝੋਲੀ ਅੱਡਦਾ ਹੁੰਦਾ ਸੀ, ਉਹ ਸਥਿਤੀ ਦੇ ਵਿੱਚੋਂ ਪੰਜਾਬ ਦੇ ਕਿਸਾਨਾਂ ਨੇ ਕੱਢਿਆ। ਤਾਂ ਅੱਜ ਹਰੇਕ ਵਰਗ ਦਾ ਸਾਨੂੰ ਉਮੀਦ ਸੀ ਤੇ ਹਰੇਕ ਲਿਖਤੀ ਵੀ ਦੇ ਕੇ ਗਏ ਨੇ। ਉਹ ਇਹ ਕਹਿ ਕੇ ਗਏ ਨੇ ਵੀ ਸਾਨੂੰ ਪ੍ਰੋਗਰਾਮ ਦਿਓ, ਅਸੀਂ ਡੱਲੇਵਾਲ ਸਾਹਿਬ ਦੀ ਹਮਾਇਤ ਕਰਨਾ ਚਾਹੁੰਦੇ ਹਾਂ। ਤੇ ਅਸੀਂ ਦੋਨੇ ਫੋਰਮਾਂ ਨੇ ਫਿਰ ਫੈਸਲਾ ਕੀਤਾ ਕਿ ਤੀਹ ਤਰੀਕ ਨੂੰ ਦਿਨ ਸੋਮਵਾਰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਉਹਦੇ ਵਿੱਚ ਸਾਡੇ ਪਿੰਡਾਂ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ ਉਹ ਤਾਂ ਆਉਂਦੇ ਨੇ, ਸ਼ਹਿਰਾਂ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ ਜਿਹੜੇ ਲੋਕ ਹਮਾਇਤ ਤੇ ਆਏ ਨੇ ਉਹਨਾਂ ਤੋਂ ਵੀ ਆਸ ਕਰਾਂਗੇ। ਵੱਖ-ਵੱਖ ਵਰਗਾਂ ਦੀ ਜਥੇਬੰਦੀਆਂ ਵੀ, ਮੰਨ ਲਓ ਮੇਨ ਜਿੱਦੇ ਜਾਮ ਦਾ ਸੱਦਾ ਟਰਾਂਸਪੋਰਟ ਦੀ ਹੈ, ਟਰਾਂਸਪੋਰਟ ਨੂੰ ਵੀ ਅਪੀਲ ਕਰਾਂਗੇ। ਜਿਹੜੇ ਸਾਡੇ ਮਜ਼ਦੂਰ ਫੈਕਟਰੀਆਂ 'ਚ ਵੀ ਕੰਮ ਕਰਦੇ ਨੇ, ਕਿਸਾਨੀ ਨਾਲ ਸੰਬੰਧਿਤ ਮੰਡੀਆਂ 'ਚ ਵੀ ਆਉਂਦੇ ਨੇ, ਉਹਨਾਂ ਤੋਂ ਸਾਰਿਆਂ ਤੋਂ ਆਸ ਕਰਾਂਗੇ। ਇਸ ਸੰਬੰਧ ਨਾਲ ਛੱਬੀ ਤਰੀਕ ਨੂੰ ਅਸੀਂ ਛੱਬੀ ਤਰੀਕ ਨੂੰ ਖਨੌਰੀ ਦੇ ਵਿੱਚ ਹੀ ਇੱਕ ਸਾਰੇ ਵਰਗਾਂ ਦੀ ਜਿਹੜੇ ਸਾਨੂੰ ਹਮਾਇਤ ਵੀ ਦੇ ਕੇ ਗਏ ਨੇ, ਜਿਹੜੇ ਹਮਾਇਤ ਤੋਂ ਬਾਹਰ ਵੀ ਰਹਿੰਦੇ ਆ, ਉਹਨਾਂ ਤੋਂ ਵੀ ਆਸ ਕਰਾਂਗੇ ਕਿ ਛੱਬੀ ਤਰੀਕ ਨੂੰ ਇੱਕ ਵੱਡੀ ਮੀਟਿੰਗ ਕਰਕੇ ਸਾਰੇ ਉਹਨਾਂ ਵਰਗਾਂ ਨਾਲ ਤੇ ਉਹ ਸਾਰੇ ਪ੍ਰੋਗਰਾਮ ਦੀ ਜਿਹੜੀ ਉੱਥੇ ਪੀਸੀਸੀ ਵੀ ਕਰਾਂਗੇ ਤੇ ਪੰਜਾਬ ਇੱਕ ਇਤਿਹਾਸਕ ਬੰਦ ਹੋਊਗਾ, ਕਿਉਂਕਿ ਡੱਲੇਵਾਲ ਸਾਹਿਬ ਦੀ ਜਿਹੜੀ ਸੋਚ, ਡੱਲੇਵਾਲ ਸਾਹਿਬ ਜਿਹੜੇ ਫੋਰਮ ਦੀਆਂ ਜਿਹੜੀਆਂ ਮੰਗਾਂ ਮਨਾਉਣ ਦੀ ਖਾਤਰ ਬੈਠੇ ਨੇ, ਘਰ ਘਰ ਚੁੱਲ੍ਹੇ ਚੁੱਲ੍ਹੇ ਤੱਕ ਇਹ ਗਈ ਹੈ। ਹਰੇਕ ਦੀ ਇੱਛਾ ਹੈ ਕਿ ਡੱਲੇਵਾਲ ਸਾਹਿਬ ਦੀ ਸਥਿਤੀ ਕੀ ਹੈ, ਪਰ ਸਥਿਤੀ ਬਣਾਈ ਕਿਹਨੇ? ਉਹ ਕੇਂਦਰ ਸਰਕਾਰ ਨੇ। ਅੱਜ ਬੜੀਆਂ ਖਬਰਾਂ ਲੱਗ ਰਹੀਆਂ ਨੇ, ਕੋਈ ਕਹਿੰਦਾ ਵੀ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਖੁਲਾਇਆ ਜਾਵੇ, ਕੋਈ ਕਹਿੰਦਾ ਵੀ ਕਿਸਾਨ ਆਗੂਆਂ ਨੇ ਮਰਨ ਵਰਤ ਤੇ ਬਹਾਇਆ ਕਿਉਂ ਹੈ, ਕੋਈ ਕਹਿੰਦਾ ਵੀ ਮੇਰਾ ਇਹਦੇ ਨਾਲ ਨੇੜਤਾ ਨਹੀਂ। ਪਰ ਪੰਜਾਬ ਦੀ ਜਨਤਾ ਡੱਲੇਵਾਲ ਸਾਹਿਬ ਦੇ ਜਿਹੜੇ ਐਕਸ਼ਨ ਲੈਤਾ, ਜੋ ਉਹਨਾਂ ਦੀ ਸਥਿਤੀ, ਪੂਰੇ ਭਾਰਤ ਦੇ ਕਿਸਾਨ ਇਸ ਇਸ਼ੂਆਂ ਤੇ ਇਸ ਮੰਗਾਂ ਨਾਲ ਜੁੜੇ ਨੇ। ਅਸੀਂ ਆਸ ਕਰਾਂਗੇ ਕਿ ਤੀਹ ਤਰੀਕ ਨੂੰ ਦਿਨ ਸੋਮਵਾਰ ਨੂੰ ਸੱਤ ਵਜੇ ਤੋਂ ਲੈ ਕੇ ਪੂਰਾ ਬਾਜ਼ਾਰ ਬੰਦ ਰਹਿਣਗੇ, ਪੂਰਾ ਟਰਾਂਸਪੋਰਟ ਆਵਾਜਾਈ ਬੰਦ ਰਹੂਗੀ, ਸਿਰਫ ਇਕੱਲੀ ਜਿਹੜੀ ਐਮਰਜੈਂਸੀ ਆਪਣੀ ਐਮਰਜੈਂਸੀ ਜਿਹੜੀ ਸੇਵਾਵਾਂ ਨੇ ਉਹ ਚੱਲਦੀਆਂ ਰਹਿਣਗੀਆਂ ਤੇ ਹੋਰ ਜਿਹੜੇ ਸਾਡੇ ਅਦਾਰੇ ਆ, ਸਰਕਾਰੀ ਅਦਾਰੇ ਆ, ਸਕੂਲ ਹੈ, ਕਾਲਜ ਹੈ, ਉਹ ਸਾਰੇ ਜਿਹੜੇ ਆਸ ਕਰਾਂਗੇ ਛੱਬੀ ਤਰੀਕ ਨੂੰ ਡਿਟੇਲ ਦੇ ਨਾਲ ਜਿਹੜੇ ਡਿਟੇਲ ਦੇ ਨਾਲ ਵੀ ਉਹਨਾਂ ਤੋਂ ਆਸ ਕਰਕੇ ਵੱਡੀ ਪੀਸੀ ਜਿਹੜਾ ਛੱਬੀ ਨੂੰ ਕਰਾਂਗੇ। ਪਰ ਅਸੀਂ ਪੰਜਾਬ ਦੇ ਹਰੇਕ ਵਰਗ ਨੂੰ ਆਸ ਵੀ ਕਰਦੇ ਹਾਂ ਤੇ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਆਪਦੇ ਜੋ ਵੀ ਕਾਰੋਬਾਰ ਹੈ, ਤੀਹ ਤਰੀਕ ਇੱਕ ਦਿਨ ਧਿਆਨ ਰੱਖ ਕੇ ਤਾਂ ਮੁਕੰਮਲ ਬੰਦ ਕਰਕੇ ਪੂਰੇ ਭਾਰਤ ਦੇ ਵਿੱਚ ਜਿਹੜੀ ਸਰਕਾਰ ਪ੍ਰਚਾਰ ਕਰ ਰਹੀ ਹੈ ਬਈ ਇਹ ਇਕੱਲੇ ਪੰਜਾਬ ਦਾ ਮੋਰਚਾ ਹੈ, ਤਾਂ ਨਾਲ ਸਾਡੇ ਹਰਿਆਣਾ, ਦੂਜੀਆਂ ਸਟੇਟਾਂ ਤੇ ਕੱਲ੍ਹ ਨੂੰ ਜਿਹੜੇ ਪ੍ਰੋਗਰਾਮ ਦਿੱਤੇ ਹੈ ਉਹ ਵੀ ਪੂਰੇ ਭਾਰਤ ਦੇ ਵਿੱਚ ਲਾਗੂ ਹੋਣਗੇ। ਅਸੀਂ ਇਸ ਕਰਕੇ ਪੰਜਾਬ ਦੇ ਵਿੱਚ ਜਿਹੜੇ ਦੋ ਪ੍ਰੋਗਰਾਮ ਹੈ ਉਹ ਨਹੀਂ ਕਰੇ। ਉਹ ਸਾਰਿਆਂ ਨੂੰ ਪਤਾ ਜਿਹੜਾ ਸ਼ਹੀਦੀ ਦਿਹਾੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਚੱਲ ਰਿਹਾ ਹੈ। ਇਸ ਹਫਤੇ ਦੇ ਵਿੱਚ ਲੋਕ ਮੰਜਿਆਂ ਤੇ ਨਹੀਂ ਪੈ ਰਹੇ, ਬੈੱਡਾਂ ਤੇ ਨਹੀਂ ਪੈ ਰਹੇ, ਥੱਲੇ ਪੈ ਕੇ ਸੌਂ ਰਹੇ ਨੇ। ਉਹ ਜਿਹੜੇ ਪ੍ਰੋਗਰਾਮ ਹੈ ਅਸੀਂ ਨਹੀਂ ਦਿੱਤੇ, ਪਰ ਪੂਰੇ ਭਾਰਤ ਦੇ ਸਟੇਟਾਂ ਤੋਂ ਆਸ ਕਰਾਂਗੇ ਕੱਲ੍ਹ ਨੂੰ ਉਹ ਜਿਹੜੇ ਪ੍ਰੋਗਰਾਮ ਹੈ ਪੂਰੇ ਮੁਕੰਮਲ ਤੌਰ ਤੇ ਲਾਗੂ ਹੋਣਗੇ। ਉਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
मेरा निवेदन है सतनाम सिंह बागड़िया जी, वो भी अपनी बात रखेंगे।
ਜਿਵੇਂ ਸਾਡੇ ਕਿਸਾਨ ਲੀਡਰਾਂ ਨੇ ਸਾਰੀ ਗੱਲ ਆਪ ਜੀ ਦੇ ਸਨਮੁਖ ਰੱਖੀ ਆ, ਇੱਦਾਂ ਹੀ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਅੱਜ ਤੇਈ ਦਸੰਬਰ ਨੂੰ ਕਿਸਾਨ ਦਿਵਸ ਕਰਕੇ ਪੂਰੇ ਸੰਸਾਰ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ ਤੇ ਸਾਡਾ ਲੀਡਰ ਸਰਦਾਰ JAGJIT SINGH DALLWWAL ਆਪਣੀ ਹੱਕੀ ਮੰਗਾਂ ਮਨਾਉਣ ਵਾਸਤੇ ਲਗਭਗ ਅਠਾਈ ਦਿਨ ਦੇ ਉੱਤੋਂ ਮਰਨ ਵਰਤ 'ਤੇ ਬੈਠੇ ਆ। ਮੈਂ ਭਾਰਤ ਦੀ ਸਰਕਾਰ ਨੂੰ ਤੇ ਆਪਣੇ ਨਿਜ਼ਾਮ ਸਾਰੇ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਵੀ ਦਿਵਸ ਕੋਈ ਮਨਾਇਆ ਜਾਂਦਾ ਆ ਜਾਂ ਸਰਕਾਰਾਂ ਨੇ ਉਹਨੂੰ ਮਨਾਉਣ ਦਾ ਦਿਨ ਰੱਖਿਆ ਹੁੰਦਾ, ਤੇ ਅੱਜ ਸਾਡੇ ਨਾਲ ਜਿਹੜਾ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਤਾਨਾਸ਼ਾਹੀ ਦੇ ਨਾਲ ਸਾਡੀਆਂ ਮੰਗਾਂ ਨਾ ਮੰਨਣੀਆਂ, ਪਹਿਲਾਂ ਮੰਗਾਂ ਦੇ ਉੱਤੇ ਹਾਂ ਕਰਕੇ ਦੁਬਾਰਾ ਉਹਨਾਂ ਨੂੰ ਫੇਰ ਟੇਢੇ ਢੰਗ ਦੇ ਨਾਲ ਸਾਡੇ ਕਿਸਾਨੀ ਦੇ ਵਿੱਚ ਲੈ ਕੇ ਆਉਣਾ, ਇਹ ਜਿਹੜਾ ਬਹੁਤ ਵੱਡੇ ਮਾਰੂ ਜਿਹੜੇ ਆ ਇਹ ਸਾਡੇ ਉੱਤੇ ਕਾਨੂੰਨ ਜਿਹੜੇ ਥੋਪੇ ਜਾ ਰਹੇ ਆ। ਜਿਵੇਂ ਸਾਡੇ ਪ੍ਰਧਾਨ ਜੀ ਨੇ ਇੱਕ ਗੱਲ ਕਹੀ ਆ ਵੀ ਤੀਹ ਤਰੀਕ ਦਾ ਪ੍ਰੋਗਰਾਮ ਜਿਹੜਾ ਵਾ ਅਸੀਂ ਪੂਰੇ ਭਾਰਤ ਦੇ ਵਿੱਚ ਲਾਗੂ ਕਰਨਾ ਆ, ਤੇ ਸਾਡੀ ਸਾਰੀਆਂ ਹੀ ਜਥੇਬੰਦੀਆਂ ਨੂੰ, ਸਾਰੇ ਫੋਰਮਾਂ ਨੂੰ, ਸਾਰੇ ਸਮਾਜ ਸੇਵੀ ਜਥੇਬੰਦੀਆਂ ਨੂੰ, ਕਾਲਜਾਂ ਨੂੰ, ਸਕੂਲਾਂ ਨੂੰ, ਉਹਨਾਂ ਨੂੰ ਸਾਰੀ ਬੇਨਤੀ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਨਿਮਰਤਾ ਸਹਿਤ ਕਿ ਤੁਸੀਂ ਇਸ ਸੰਘਰਸ਼ ਦੇ ਵਿੱਚ, ਅਸੀਂ ਤਾਂ ਪਹਿਲੀ ਗੱਲ ਇਹ ਕਰਦੇ ਤੁਸੀਂ ਇੱਥੇ ਆਓ, ਖਨੌਰੀ ਬਾਰਡਰ 'ਤੇ ਆਓ, ਸ਼ੰਭੂ 'ਤੇ ਆਓ, ਰਤਨਪੁਰਾ ਬਾਰਡਰ ਦੇ ਉੱਤੇ ਆਓ, ਤੇ ਜੇ ਤੁਸੀਂ ਉੱਥੇ ਆ ਨਹੀਂ ਸਕਦੇ ਤੇ ਆਪਣੇ ਘਰ ਦੇ ਵਿੱਚ ਰਹਿ ਕੇ ਆਪਣੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਗਲੀਆਂ ਮੁਹੱਲਿਆਂ ਦੇ ਵਿੱਚ ਉੱਥੇ ਇਹਨਾਂ ਪ੍ਰੋਗਰਾਮਾਂ ਨੂੰ ਲਾਗੂ ਕਰੋ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀਆਂ ਦੇ ਮਸਲੇ ਦੇ ਉੱਤੇ ਜਿਵੇਂ ਸਤਾਈ ਤਰੀਕ ਨੂੰ ਜਿਹੜਾ ਸਾਡਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਣੀ ਆ, ਉਹ ਪ੍ਰੋਗਰਾਮ ਮਨਾਏ ਜਾਣੇ ਨੇ, ਉਹ ਸਾਰੇ ਹੀ ਬਾਰਡਰਾਂ ਦੇ ਉੱਤੇ ਜਿਹੜਾ ਇਹ ਪ੍ਰੋਗਰਾਮ ਵੀ ਚੱਲਣਗੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਸ਼ਹੀਦੀਆਂ ਨੂੰ ਨਾਲ ਵਧਵੀਂ ਗੱਲ ਜੋੜ ਕੇ ਜਿਹੜਾ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਦੀ ਜੇ ਸ਼ਹੀਦੀ ਸਾਡੀ ਕਿਸਾਨੀ ਦੀ ਖਾਤਰ ਹੁੰਦੀ ਆ, ਸਾਡੇ ਉਹਨਾਂ ਮਜ਼ਦੂਰਾਂ ਦੀ ਖਾਤਰ ਹੁੰਦੀ ਆ, ਤੇ ਇਹ ਵੀ ਜਿਹੜੀ ਆ ਨਾਲ ਜੁੜਦੀ ਜਿਹੜੀ ਉਹ ਗੱਲ ਹੋਏਗੀ। ਮੈਂ ਫੇਰ ਬੇਨਤੀ ਕਰੂੰਗਾ ਕਿ ਸਾਰੇ ਹੀ ਲੀਡਰ ਸਾਹਿਬਾਨ, ਭਾਵੇਂ ਉਹ ਜਿਹੜੇ ਮਰਜ਼ੀ ਫੋਰਮ ਦੇ ਹੋਣ ਜਾਂ ਸਾਡੇ ਲੋਕ ਜਿਹੜੇ ਆਮ ਘਰਾਂ ਦੇ ਵਿੱਚ ਬੈਠੇ ਆ, ਇਹਨਾਂ ਤੀਹ ਤਰੀਕ ਦੇ ਪ੍ਰੋਗਰਾਮਾਂ ਨੂੰ ਜਿਹੜਾ ਵਾ ਇਹ ਨੇਪਰੇ ਚਾੜ੍ਹਨ ਜੀ। ਬਹੁਤ ਬਹੁਤ ਧੰਨਵਾਦ।